ਉਹ ਭੈਣ ਦਾ ਜਰਾ ਕਮਲਾ, ਤੂੰ ਐ ਕਿਉਂ ਕਿਵੇਂ ਕਰਦਾ ਸੀ ਮੇਰੇ ਕਣੀ?
ਉਹ ਤਾਂ ਮੇਰਾ ਐਕਸ਼ਨ ਆ।
ਕਰਕੇ ਦਿਖਾਈ ਇੱਕ ਵਾਰੀ।
ਓਏ ਆ ਚੱਲੀਏ ਪੁੱਤ, ਤੂੰ ਕੁੱਟਣਗੇ ਤੈਨੂੰ ਇਹ।
ਸਾਂ ਦੀ ਤੜੀ ਦੇ ਵਿੱਚ ਭਿੱਜ ਗਈ। ਆਏ ਕਿਵੇਂ ਮਾਰਿਆ ਤੂੰ ਮੇਰੇ?
ਬਾਬਾ, ਚੱਕ ਫੜ ਇਹਨੂੰ।
ਆ ਜਾ ਮੇਰਾ ਪੁੱਤ, ਆ ਜਾ, ਆ ਜਾ, ਆ ਜਾ ਮੇਰਾ ਪੁੱਤ, ਬੜਾ ਮੇਰਾ
ਉਹ ਭੈਣ ਦਾ ਜਰ ਕਮਲੇ ਨੂੰ ਫੜ ਓਏ।
ਫੜ ਕਿਵੇਂ
ਸਿਆਣਾ।
ਆ ਭੈਣ ਦਾ
ਮਾਰਿਆ?
ਓਏ
ਆਏ ਮਾਰਿਆ।
ਓਏ ਖੜ ਜਾ ਓਏ, ਓਏ ਬਸ ਓ ਭੈਣ ਦਾ ਜਰ।
ਮਾਰ ਮਾਰ ਕਿਵੇਂ ਓਏ? ਓਏ ਇੱਥੇ ਖਾਊਂਗਾ ਉਹ ਅਮਰੂਦ, ਇੱਥੇ ਖਾਊਂਗਾ ਅੱਜ। ਮੈਨੂੰ ਰੋਕ ਕੇ ਦਿਖਾਉਣਾ ਇਹ। ਆ ਬਿੱਲੂ ਤਾਏ ਕੇ ਖੇਤ 'ਚ ਜਾਣਾ ਓਏ, ਉਹ ਕਿਹੜਾ ਰੋਕ ਲੈਣਗੇ, ਉਹ ਤਾਂ ਵੈਸੇ ਵੀ ਘਰੇ ਹੋਣਗੇ ਓਏ। ਤੇ ਮੈਂ ਜਾ ਕੇ ਨਾ ਓਏ ਅੱਜ ਖਾਊਂਗਾ ਮੈਂ ਅਮਰੂਦ ਓਏ, ਪਰ ਮੇਰੇ ਪਿੱਛੇ ਤਾਂ ਲਾਂਗੜਾ ਪਿਆ ਹੋਇਆਗਾ। ਚੱਲ ਮੈਂ ਉੱਡ ਲੂੰ, ਆਪੀ ਉੱਡ ਲੂੰ ਆ, ਮੇਰੇ 'ਚ ਜਾਨ ਵਾਧੂ ਆ, ਬਾਣੂ ਬਾਣੀ ਹੋ ਜੂਆਂ, ਝੋਨਾ ਵੀ ਵਿੱਚ ਹੀ ਮੱਧਿਆ ਜਾਵੇ। ਆਹ ਮੇਰੇ ਤੇ ਜਾਨ ਆ, ਉਹ ਵੀ ਮੈਨੂੰ ਕਮਲਾ ਕਮਲਾ ਕਹੀ ਜਾਂਦੇ ਰਹਿੰਦੇ ਆ। ਉਹਦੇ ਚਾਚੇ ਨੇ ਵੀ ਕਿਹਾ ਸੀ ਵੀ ਤੂੰ ਗੁੱਡਾਂਗਾ ਜਮਾ। ਆਹ ਦੇਖ ਮੇਰੇ ਤੇ ਤਾਂ ਜਾਨ ਆ, ਤੂੰ ਵਾਧੂ ਜਾਨ ਆ ਤਾਂ ਨਾ ਮੈਂ ਹੋਵਾਂਗਾ ਜੱਗੂ ਆ, ਜੱਗੂ ਆਕਮ ਵਾਲੀ ਆ, ਜੱਗੂ ਆਕਮ ਵਾਲੀ ਵਾਲਾ ਮੈਂ ਓਏ। ਪਰ ਹੁਣ ਮੈਂ ਲੁਕਤਾ ਜਾਵਾਂ, ਉਹ ਆ ਗਿਆ ਮੈਨੂੰ ਲੱਗਦਾ। ਓਏ ਇੱਥੇ ਲੁਕ ਜਾਂਦਾ ਉਹ, ਮੈਂ ਇੱਥੇ ਲੁਕ ਜਾਂਦਾ ਗਾ, ਉਹਨੂੰ ਨੀ ਪਤਾ, ਉਹਨਾਂ ਨੂੰ ਕਿਹੜਾ ਦਿੰਦਾ ਗਾ।
ਆ ਭੈਣ ਦਾ ਜਰਾ ਮੁੰਡਿਆ ਜਾ, ਮੈਨੂੰ ਪੋਲੇ ਪੋਲੇ ਜਾ ਅਮਰੂਦ ਤੋੜ ਕੇ ਦੇ ਦੇ ਇੱਥੋਂ।
ਉਹ ਖਾ ਦੇ ਦਨੇ ਬਾਪੂ, ਕੋਈ ਗੱਲ ਨਹੀਂ, ਦੰਦ ਤਾਂ ਤੇਰੇ ਹੈ ਨਹੀਂ।
ਆ ਮਾਰੇ ਦੰਦ ਨੇ ਜੜ ਨਹੀਂ ਕੋਈ, ਸਿੱਧਾ ਟੱਪ ਜਾਂਦਾ ਪਰ ਪੋਲਾ ਔਰ ਦਾ।
ਉਹ ਕੋਈ ਨਾ, ਦੇ ਦਾਂਗੇ ਭੋਲੇ ਤੈਨੂੰ ਅਮਰੂਦ, ਕੋਈ ਨਾ ਤੋੜ ਦਿੰਦੇ।
ਹਾਂ
ਉਹ ਖੜਕਾ ਜਿਹਾ ਕੀ ਹੋਇਆ ਯਾਰ? ਹਾਂ ਬਾਪੂ।
ਹੈ।
ਉਹ ਬਾਪੂ, ਖੜਕਾ ਜਿਹਾ ਕੀ ਹੋਇਆਗਾ?
ਉਹ ਭੈਣ ਦਾ ਜਦ ਹਾਂ ਕੌਣ ਆਪਣਾ ਕੋਠੇ ਜਿੱਚ।
ਦੇਖੀਏ ਜਾ ਕੇ ਮੜਾ ਜਾ।
ਚੱਲ ਆ ਮਰ।
ਆਪਣੀ ਤਾਂ ਡਿੱਗ ਡੁੱਗਣਾ ਪਏਗਾ, ਚੂਲਾ ਚੜਾ ਲੈ ਇੱਥੇ।
ਅੱਛਾ ਕੋਈ ਗੱਲ ਨਹੀਂ, ਮੈਂ ਬਥੇਰੇ ਜੱਫੇ ਲਾਇਆ ਜਵਾਨੀ ਪਹਿਰੇ, ਕਾਡੇ ਖੇਡਦਾ ਰਿਹਾ ਮੈਂ। ਅੱਛਾ ਤੇ ਚੱਲ ਕਿਤੇ ਭੈਣ ਦੇ ਯਾਰ ਦਾ ਹੋਰ ਨਾ ਕੋਈ ਚੰਦ ਚੜ ਜੇ ਇੱਥੇ ਕੋਠੇ 'ਚ।
ਉਹ ਇੱਥੇ ਊਂ ਭੈਣ ਦਾ ਕੋਈ।
ਉਹ ਤੈਨੂੰ ਕਿੰਨੇ ਵਾਰੀ ਆਖਿਆ ਓਏ ਸ਼ਟਰ ਬੰਦ ਕਰ ਦਿਆ ਕਰ ਕੋਠੇ ਦਾ। ਆ ਦੇਖੋ ਅੱਖ ਛੇਤੀ ਦੇਖ ਕੇ ਹੱਥ ਭੈਣ ਦਾ ਜਾਲ ਤਾਂ ਤਪਾ ਤੇ ਲੋਕਾਂ ਨੇ ਇੱਥੇ।
ਆਹਾ, ਉਹ ਜਵਾਕ ਜਿਹਾ ਕਿਹਦਾ ਵਾ ਤੂੰ?
ਉਹ ਲੈ ਉਹ ਛੇਤੀ, ਇਹ ਕਿਹੜਾ ਗਾ ਜਾਨਵਰ ਕਿਹਦਾ ਗਾ ਹੈ ਓਏ ਕਾਲਾ ਜਾ।
ਉਹ ਕਿਹਦਾ ਵਾ ਤੂੰ?
ਓਏ
ਆ ਛੇਤੀ ਲਿਆ ਇੱਧਰ,
ਬਾਹਰ ਚੱਲ, ਸਾਡਾ ਬਾਹਣਾ ਹੋਰ ਕੀ ਆ?
ਇੱਥੇ ਕੀ ਕਰਦੇ ਹੋ ਤੁਸੀਂ ਓਏ?
ਤੂੰ ਕੀ ਕਰਨਾ ਇੱਥੇ?
ਲਿਆ ਇਹਨੂੰ ਇੱਧਰ ਲਿਆ,
ਤੈਨੂੰ ਕੀ,
ਬਾਪੂ ਫੜ
ਉਰੇ ਲਿਆ।
ਤੈਨੂੰ ਕੀ?
ਫੜ।
ਉਹ ਭੈਣ ਦੇ ਯਾਰ ਦਾ ਕਿੱਧਰ ਟੱਪ ਗਿਆ ਜਾਨਵਰ।
ਭੱਜ ਭੱਜ ਭੱਜ, ਕਿੱਧਰ ਭੱਜਾ? ਓਏ ਲਾ ਇਹਦੇ। ਭੈਣ ਦੇ ਚਾਰ ਦੇ ਕੀ ਗੱਲ ਕੀ ਤੂੰ ਭੈਣ ਦੇ ਚਾਰ ਦੇ। ਖੜ ਜਾ ਓਏ।
ਕੀ ਹੋ? ਖੜਾ ਹੋ। ਸਾਡੇ ਖੇਤ ਕੀ ਲੈਣਾ ਹੈ?
ਭੈਣ ਦਾ ਯਾਰ ਦਾ ਕਿਹਦਾ ਜਾਨਵਰ ਆ ਤੂੰ?
ਸਾਡੇ ਖੇਤ ਕੀ ਲੈਣਾ ਹੈ ਤੂੰ?
ਅੱਛਾ ਕੀ ਲੈਣ ਆਇਆ?
ਚੁੱਪ ਕਰ।
ਉਹ ਭੈਣ ਦੇ ਯਾਰ ਦਾ ਖੁੰਟਾ ਚੱਕਣ ਦਾ ਮੇਰੇ। ਉਹ ਭੱਜ ਗਿਆ ਓਏ।
ਕਹਿਣਾ ਇੱਥੇ ਠਕਾ ਰੱਖਿਆ ਭੈਣ
ਉਹ ਮੰਦਾ ਪੁੱਤਰਾ, ਤੇਰੇ ਦਾਦੇ ਦੀ ਕਿੰਨੀ ਦਹਿਸ਼ਤ ਆ ਗਈ। ਉਹ ਜਾਂਦਾ ਭੈਣ ਦਾ ਯਾਰ, ਕਿਹਦਾ ਜਾਨਵਰ ਸੀ ਉਹ ਜਾਂਦਾ ਭੱਜਿਆ।
ਦੰਦੀ ਲਾ ਦੇ ਯਾਰ, ਪਤਾ ਨੀ ਕਿਹਦੀ ਆ ਭੈਣ ਦੇ ਯਾਰ, ਛੱਡ ਦਿੰਦੇ ਖੁੱਲੇ ਰਾਤਾਂ ਨੂੰ।
ਉਹ ਦਮ ਚੜ ਗਿਆ ਉਹ। ਅੱਛਾ ਕੁਰਸੀ ਕਾਥੇ ਲਿਆ। ਉਹ ਭੈਣ ਦੇ ਯਾਰ ਦਾ ਜਾਨਵਰ ਬੜਾ ਭੈੜਾ ਸੀ ਅੱਜ।
ਮੈਂ ਲਿਆਉਣਾ ਬਾਪਾ ਕੋਲ।
ਬਾਪੂ ਬਹਿ ਜਾ।
ਉਹ ਛੇਰਾ ਪਹਿਲਾਂ ਨਹੀਂ ਦੇਖਿਆ ਇਹ ਕਿਹਦਾ ਸੀ ਉਹ ਬਿੱਜੂ ਜਾ?
ਉਹ ਭੈਣ ਦੇ ਖਾਸਮ ਪਤਾ ਨਹੀਂ ਕਿਹਦੇ ਦਾ 20 ਤੁਰੇ ਫਿਰਦੇ ਆ। ਲੈ
ਉਹ ਪੁੱਤ, ਤੈਨੂੰ ਕਿੰਨੇ ਵਾਰੀ ਆਖਿਆ ਛੇਰਾ ਕੋਠਾ ਨਾ ਖੁੱਲਾ ਛੱਡਿਆ ਕਰ।
ਬਹਿ ਜਾ ਬਾਪੂ, ਬਹਿ ਜਾ।
ਓਹੋ,
ਭੈਣ ਸਾਹ ਚੜਾਤਾ ਗੰਦੀਆਂ ਲਾ ਲਾ ਬਹੁਤ ਠੱਠ ਕਰ ਲਿਆ ਬਾਪੂ।
ਦਮ ਚੜਾਤਾ ਓਏ।
ਉਹ ਪਤਾ ਨਹੀਂ ਕਿੱਧਰ ਉੱਡ ਗਿਆ ਸ਼ੋਰ ਜਾ, ਬਹੁਤ ਠਿੱਠ ਕਰਦਾ ਯਾਰ। ਉਹ ਇੱਕ ਕੁਲਦੀਪ ਵਗ ਗਿਆ ਪਾਸੇ, ਮੈਨੂੰ ਇਕੱਲੇ ਨੂੰ ਔਖਾ ਬਹੁਤ ਹੋ ਗਿਆ ਕੰਮ। ਇੱਕ ਤਾਂ ਊਂ ਆ ਰਹੇ ਆ ਲੱਤੋਂ, ਇੱਕ ਲੱਤੀ ਜਵਾਕ ਆ, ਇਹੋ ਜਿਹੀ ਗੰਦੀ ਲਾ ਦੇਣਾ।
ਉਹ ਮਾਰੇ ਤਾਂ ਅਮਰੂਦ ਵੀ ਰਹਿ ਗਏ ਉੱਥੇ ਕਰੇ ਕਰੇ।
ਉਹ ਕਰੇ ਕਰੇ ਤੋੜ ਲਾਂਗੇ ਆਪਣੀ ਬੂਟਾ, ਕਦੋਂ ਮਰਜ਼ੀ ਤੋੜ ਲਈਏ ਆਪਾਂ ਦਾ ਆਪਣਾ ਆਪਣੀ ਬੂਟਾ ਦਾ।
ਹੁਣ ਆਹ ਕਿਹੜਾ ਆਉਂਦਾ ਉਹ ਨਵਾਂ ਨਮੂਨਾ ਲੰਗ ਜਾ ਮਾਰਦਾ ਕਦੋਂ? ਆਹ ਦੇਖਾ ਕਦੋਂ ਜਾ ਕਿਹੜਾ ਆਉਂਦਾ।
ਬੜਾ ਓਏ ਉਹ ਆ ਜਾਂਦੇ, ਚੱਲ ਦੇਖਦੇ ਆ।
ਉਹ ਬੜਾ ਤਪਾਏ ਮੱਦੀ ਨੇ, ਕਹਿੰਦਾ ਇੱਕ ਕੁਲਦੀਪ ਅੱਜ ਵਗ ਗਿਆ ਪਾਸੇ, ਮੇਰੀ ਇਕੱਲੇ ਦੀ ਹੋ ਗਈ ਜ਼ਿੰਮੇਵਾਰੀ, ਇੱਥੋਂ ਟੱਪਣਾ ਹੀ ਔਖਾ ਹੋ ਜੂ। ਵੱਡੀ ਸ਼ਾਮ ਓਏ ਡਿੱਗਿਆ ਤੇ ਸੀ। ਉਹ ਕਿਵੇਂ ਆ ਬਿੱਲੂ ਸਿਆ, ਠੀਕ ਆ? ਉਹ ਬਿੱਲੂ ਸਿਆ,
ਓਏ ਆ ਓਏ ਕਦੋਂ ਕਿਵੇਂ ਆ?
ਕੀ ਹਾਲ ਨੇ?
ਬਾਪੂ ਕੌਣ ਆ ਇਹ?
ਓਏ ਆਪਣਾ ਕਦੋਂ ਗਵਾਂਢੀ ਸੀ, ਪੁਰਾਣਾ ਗਵਾਂਢੀ ਸੀ ਕਦੋਂ।
ਅੱਛਾ, ਇਹ ਬਾਪੂ ਲੰਘ
ਹਾਂ,
ਉਹ ਯਾਰ ਜਵਾਕ ਜਿਹਾ ਨੀ ਦੇਖਿਆ ਸਾਡਾ ਇੱਥੇ?
ਜਾ
ਆ ਕਿਹੜਾ ਜਵਾਕ?
ਉਹ ਜੁੜੇ ਵਾਲਾ ਮੁੰਡਾ ਆਪਣਾ, ਉਹਦਾ ਦੂਜੇ ਦਾ, ਕੁਲਦੀਪ ਦਾ।
ਉਹ ਕਾਲਾ ਜਿਹਾ ਰੰਗ ਬਰੰਗਾ ਜਿਹਾ ਜਾਨਵਰ, ਉਹ ਛੋਟਾ ਸੀ।
ਉਹ ਸਾਡੇ ਵਾਲੇ ਦੂਜੇ ਦਾ, ਕੁਲਦੀਪ ਦਾ ਉਹ ਜਵਾਕ
ਉਹ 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 ਜਿਹੜਾ ਇੱਥੇ ਆਪਣੇ ਅੰਦਰ ਵੜ ਗਿਆ ਸੀ ਤੂੜੀ ਵਾਲੇ ਚ,
ਹਾਂ ਬਾਪੂ, ਉਹਦਾ ਭੈਣ ਦਾ ਖਸਮ ਅੰਦਰ ਲੁਕਿਆ ਬੈਠਾ ਸੀ ਬਾਪੂ, ਉਹੀ ਸੀ।
ਉਹ ਅਸੀਂ ਉਹਦੀ ਸਰਵਿਸ ਕਰਤੀ।
ਕਿੱਥੇ ਆ?
ਉਹ ਤਾਂ ਅਸੀਂ ਕੁੱਟਿਆ ਖੱਲਿਆ,
ਓਏ ਕਾਹਨੂੰ ਐ ਕਾਹਨੂੰ ਕੀਤਾ?
ਉਹ ਅਸੀਂ ਆਖਿਆ ਪਤਾ ਨਹੀਂ ਕਿੱਥੋਂ ਆ ਗਿਆ ਜਾਨਵਰ ਉਹ।
ਉਹ ਕਿੱਧਰ ਵਗ ਗਿਆ ਹੁਣ?
ਉਹ ਕਦੋਂ ਇੱਧਰ ਵਗ ਗਿਆ ਉਹ ਅਮਰੂਦਾਂ ਦੇ ਬੂਟੇ ਕਣੀ।
ਉਹਦਾ ਇੱਧਰ ਪਾ ਕੇ ਅਮਰੂਦਾਂ ਦੇ ਬੂਟੇ
ਉਹ ਜਾ ਉਹ ਬੱਚੀ ਭਲਵਾ ਕੇ ਲਿਆ ਉਹਨੂੰ।
ਓਏ ਉਹਨੂੰ ਦੇਖੋ, ਐ ਕਾਹਨੂੰ ਭਜਾਤਾ ਉਹਨੂੰ?
ਉਹ ਕਮਲਾ ਭੈਣ ਦਾ ਜਰ ਡੱਗੀ ਡੁੱਗੀ ਚ ਨਾ ਡਿੱਗ ਪਿਆ ਉੱਥੇ।
ਬਾਬਾ ਉੱਥੇ ਪਾ ਕੇ ਯਾਰ।
ਉਹ ਚਲੋ ਛੇਤੀ ਚੱਲੋ, ਭੈਣ ਦਾ ਯਾਰ ਡੱਗੀ ਡੁੱਗੀ ਚ ਨਾ ਡਿੱਗ ਪਿਆ ਕਿਤੇ।
ਓਏ ਦੇਖ ਉਹਨੂੰ ਕਿੱਧਰ ਭੇਜਤਾ।
ਉਹ ਛੇਤੀ ਚੱਲੋ।
ਓਹੋ,
ਮੈਂ ਨਹੀਂ ਫੜਿਆ ਜਾਂਦਾ, ਮੈਂ ਨਹੀਂ ਫੜਿਆ ਜਾਂਦਾ। ਮੇਰੇ ਹਾਏ ਉਹ ਮੇਰੀ ਅੱਖ ਮਿਚ ਗਈ, ਅੱਖ ਮਿਚ ਗਈ, ਅੱਖ ਮਿਚ ਗਈ। ਆ ਜਾਓ, ਫੜ ਲੋ।
ਉਹ ਭੈਣ ਦਾ ਯਾਰ ਨੂੰ ਫੜੋ ਜਾਨਵਰ ਨੂੰ, ਕਿਵੇਂ ਕਰਦਾ ਫਿਰਦਾ ਉਹ ਦੇਖੋ, ਛੇਤੀ ਫੜ ਲਓ, ਭੈਣ ਦਾ ਯਾਰ ਹਿੱਲ ਗਿਆ ਜਮਾਂ।
ਸਾਉਣ ਦੇ ਸੜਾਕੇ ਵਿੱਚ ਭਿੱਜ ਗਈ, ਸਾਉਣ ਦੇ ਸੜਾਕੇ ਵਿੱਚ ਭਿੱਜ ਗਈ।
ਉਹ ਫੜੋ ਜਾ ਕੇ ਛੇਤੀ ਕਮਲੇ ਨੂੰ, ਭੈਣ ਦਾ ਯਾਰ ਡੱਗੀ ਡੁੱਗੀ ਚ ਨਾ ਡਿੱਗ ਪਿਆ, ਛੇਤੀ ਜਾ ਤੂੰ। ਉਹ ਕਾਲੇ।
ਉਹ ਲਿਆ ਫੜ ਕੇ ਸ਼ੇਰਾ।
ਉਹ ਜਾਣਾ ਨਹੀਂ ਜਾਣਾ, ਥੱਲੇ ਉਤਰ ਆ ਜਾ, ਚੱਲ ਕਿਹਦਾ ਜਾਨਵਰਾਂ ਤੂੰ ਕਿਆ ਤੂੰ ਚੱਲ ਕਿਹਦਾ
ਮਾਰੀ ਨਾ ਨਲੇ। ਮਾਰਦਾ ਕਿਵੇਂ ਆ ਓਏ? ਮਾਰਦਾ ਕਿਵੇਂ ਆ ਤੂੰ? ਮੈਨੂੰ ਧੱਕਾ ਕਿਵੇਂ ਮਾਰਿਆ ਓਏ? ਤੇ
ਆਏ ਮਾਰੂੰਗਾ ਓਏ, ਦੱਸ ਤੂੰ ਕਿਵੇਂ ਕਰਨਾ?
ਤੇਰਾ ਡਾਕਟਰ ਕਰ ਦੂੰ ਮੈਂ।
ਉਹ ਡਾਕਟਰ ਡੂਟਰ ਦਾ ਕਾਊਂਟਰ ਹੁੰਦਾ, ਚੱਕ ਚੱਲੀਏ ਉੱਥੇ।
ਫਿਰ ਮੈਂ ਤੂੰ ਮੈਨੂੰ ਧੱਕਾ ਮਾਰਿਆ ਕਿਵੇਂ ਓਏ? ਬਾਬੇ ਵਾਲਾ ਟੱਟੀ ਵਾਲਾ ਟੱਟੀ ਵਾਲਾ ਡੱਬਾ ਮਾਰੂ ਤੇਰੇ ਮੈਂ।
ਉਰੇ ਆ, ਆਪਾਂ ਭਾਈ ਭਾਈ ਯਾਰ, ਆਪਾਂ ਲੜਦੇ ਨਹੀਂ ਹੁੰਦੇ। ਆ ਜਾ ਉੱਥੇ ਆ ਜਾ, ਬਾਬੇ ਹੋਰਾਂ ਕੋਲ ਆ। ਮੈਂ ਤੈਨੂੰ ਕੁਛ ਨਹੀਂ ਕਹਿੰਦਾ, ਆ ਜਾ। ਚੱਲ ਅੱਜ ਤਾਂ ਸਿਆਣਾ ਬੰਦਾ। ਚੱਲ ਮੈਂ ਦੱਸ ਦਿੰਦਾ ਕਿਵੇਂ ਮਾਰਿਆ।
ਤੂੰ ਮਾਰਿਆ ਕਿਵੇਂ ਓਏ? ਆਏ ਕਿਵੇਂ ਮਾਰਿਆ ਤੂੰ ਮੇਰੇ?
ਬਾਬਾ ਚੱਕ ਫੜ ਇਹਨੂੰ,
ਆ ਜਾ ਮੇਰਾ ਪੁੱਤ, ਆ ਜਾ, ਆ ਜਾ, ਆ ਜਾ ਮੇਰਾ ਪੁੱਤ, ਬੜਾ ਮੇਰਾ
ਉਹ ਭੈਣ ਦਾ ਯਾਰ ਕਮਲੇ ਨੂੰ ਫੜ ਓਏ।
ਫੜ ਕਿਵੇਂ
ਸਿਆਣਾ।
ਆ ਭੈਣ ਦਾ
ਮਾਰਿਆ?
ਓਏ
ਐ ਮਾਰਿਆ।
ਓਏ ਬਸ, ਓਏ ਖੜ ਜਾ ਓਏ, ਓਏ ਬਸ, ਓ ਭੈਣ ਦਾ ਯਾਰ, ਉਹ ਭੈਣ ਦਾ ਯਾਰ ਕਮਲਾ ਤੂੰ ਐ ਕਿਉਂ ਕਿਵੇਂ ਕਰਦਾ ਸੀ ਮੇਰੇ ਕਣੀ?
ਮਾਰ ਮਾਰ ਕਿਵੇਂ ਓਏ? ਉਹ ਤਾਂ ਮੇਰਾ ਐਕਸ਼ਨ ਆ।
ਕਰਕੇ ਦਿਖਾਈ ਇੱਕ ਵਾਰੀ।
ਓਏ ਆ ਚੱਲੀਏ ਪੁੱਤ, ਤੂੰ ਕੁੱਟਣਗੇ ਤੈਨੂੰ ਇਹ।
ਸਾਂ ਦੀ ਝੜੀ ਦੇ ਵਿੱਚ ਭਿੱਜ ਗਈ।
ਓਏ ਓਏ ਓ ਭੈਣ ਦਾ ਯਾਰ, ਫੜੋ ਇਹਨੂੰ, ਫੜੋ ਜਾਨਵਰ ਭੈਣ ਦਾ।
ਓ ਬਾਬਾ, ਆ ਤੇਰੀ ਟੱਟੀ ਵਾਲਾ ਡੱਬਾ ਰਹਿ ਗਿਆ ਸੀ ਉੱਥੇ।
ਓਏ ਤੈਨੂੰ ਕੁੱਟਣਗੇ।
ਓਏ ਸਾਲਿਆ ਸਾਡੇ ਬੁੜਾ ਬਦਾਮ ਪਿਆ ਹੁੰਦਾ ਇਹਦੇ ਚ।
ਆ ਆ
ਚੱਲ ਕੀ ਕਹਿੰਦਾ ਬਾਪੂ?
ਓ ਬਸ ਆ ਚੱਲੀਏ ਆਪਾਂ, ਚੱਲੀਏ ਪੁੱਤ ਯਾਰ।
ਉਹ ਭੈਣ, ਓ ਯਾਰ ਪੱਟੇ ਮੈਸ ਕਰਤੀ ਭੈਣ ਦੇ ਯਾਰ ਨੇ ਸਾਰੀ
ਆ
ਮੈਂ ਦਾ 100 ਰੁਪਏ ਡੱਬਾ ਲੈਂਦਾ ਚ ਬਦਾਮ ਪਿਆਉਂਦਾ ਸਾਡਾ ਬਾਪੂ ਇਹ।
ਮੇਰੀ ਤਾਂ ਦਾੜੀ ਸਾਰੀ ਭੈਣ ਦੇ ਯਾਰ ਨੇ
ਆ
ਆ ਜਾ ਭੱਜ ਭੱਜ।
ਚੱਲ
ਤਾਰ ਤਾਰ ਕਰਤੀ ਭੈਣ ਦਾ।
ਮੁਸਕਦਾ ਦੀ ਬੁੜਿਆ ਓਏ,
ਓਏ ਲੰਗੜਾ ਆਪਦੇ ਨੂੰ ਸਾਹਮਣੇ ਕਰੋ।
ਓਏ ਸਾਂਭੋ ਇਹਨੂੰ, ਆਪਦੇ ਜਾਨਵਰ ਨੂੰ ਭੈਣ ਦਾ ਜੰਗਲ ਲਾ ਕੇ ਰੱਖਿਆ ਕਰੋ।
ਚੁੱਪ ਕਰ ਜਾ ਓਏ।
ਉਹ ਮੈਂ ਖੁੰਡਾ ਮਾਰੂ ਭੈਣ ਦੇ ਯਾਰ ਦੇ ਕਮਲੇ ਦੇ।
ਆ।
ਓ ਬਸ ਬਸ ਠੀਕ ਆ ਬਸ।
ਉਹ ਫੜ ਲੋ ਜਾਨਵਰ ਨੂੰ ਭੈਣ ਦਾ ਯਾਰ, ਭੱਜੂ ਕਿਤੇ ਹੋਰ ਵਗ ਜੋ ਇਹ। ਭੈਣ ਦਾ ਯਾਰ ਐਂ ਜੀ ਕਿਵੇਂ ਕਰਦਾ ਸੀ ਕੋਈ। ਓ ਜਵਾਕਾ ਓਏ, ਓਏ ਮੁੰਡਿਆ, ਭੈਣ ਦੇ ਯਾਰ ਨੇ ਲੱਕ ਦੁਖਣ ਲਾਤਾ ਮੇਰਾ। ਆਏ ਆਏ ਭੈਣ ਦੇ ਹੌਂਕਣ ਲਾ। ਓ ਯਾਰ ਹੋਰ ਤਾਂ ਗੱਲਾਂ ਦੀਆਂ ਗੱਲਾਂ, ਐ ਜੇ ਬੜਾ ਸੋਹਣਾ ਕਰਦਾ ਸੀ ਭੈਣ ਜੋ ਹੌਂਕਣ ਲਾ ਤੇ ਯਾਰ। ਉਹ ਇੱਕ ਗੱਲ ਆ ਯਾਰ, ਬਿੱਲੂ ਸਿਆਂ ਜੇ ਇਹੋ ਜਿਹੇ ਨੂੰ ਆਰਕੈਸਟਰਾ ਵਾਲਿਆਂ ਨਾਲ ਲਾਇਆ ਹੋਵੇ, ਫੇਲ ਕਰਦੇ ਆਰਕੈਸਟਰਾ ਵਾਲਿਆਂ ਨੂੰ ਤਾਂ ਇਹ। ਪਤੰਦਰ ਲਾ ਕੇ ਬੜਾ ਸੋਹਣਾ ਮਾਰਦਾ ਸੀ। ਖੰਡ ਵਾ ਆ ਜਾ ਘਰ ਨੂੰ ਚੱਲ ਗਿਆ ਛੇਤੀ ਯਾਰ, ਟਾਈਮ ਬਹੁਤ ਹੋ ਗਿਆ।
ਹਾਂ ਬਾਪੂ।
ਓ ਚੱਲ ਘਰ ਨੂੰ ਚੱਲ ਗਏ। ਓ ਚੱਲ ਸਰਾ ਚੱਲ ਕੇ ਛੇਤੀ, ਉਹ ਮੀਂਹ ਵਾਲਾ ਮੌਸਮ ਹੋ ਰਿਹਾ।
ਬਾਪੂ ਚੱਲਦੇ ਆ, ਬਸ ਮੈਂ ਜਿੰਦਾ ਲਾ ਦਾਂ ਕੋਠੇ ਨੂੰ, ਚੱਲਦੇ ਆ।
ਓ ਚੱਲ ਯਾਰ ਛੇਤੀ। ਭੈਣ ਦਾ ਜਾਨਵਰ ਜਿਹਨੇ ਐ ਪਤਾ ਨਹੀਂ ਕੀ ਕਰਦਾ ਸੀ, ਭੈਣ ਦਾ ਥਕਾ ਕੇ ਰੱਖਦੇ ਮੇਰੇ ਸਾਲਕੜੇ ਨੇ। ਉਹ ਭੈਣ ਦਾ ਦਾੜੀ ਜੀ ਬੜੀ ਖੁਸ਼ਕ ਹੋ ਗਈ ਯਾਰ। ਬਦਾਮਾਂ ਬਦੂਮਾਂ ਦਾ ਤੇਲ ਮੰਗਾਈਏ ਮੁੰਡੇ ਤੋਂ ਖੰਡ ਤੋਂ। ਹੋਰ ਆਹ ਭੈਣ ਦਾ ਕਿੱਧਰ ਤੁਰੇ ਆਉਂਦੇ ਉਹ ਬੱਚੀ ਜੇ। ਉਹ ਭੈਣ ਦਾ ਯਾਰ ਮੇਰੇ ਕਨੀ ਐਂ ਕਰੇ ਲਾ, ਐਂ ਕਰੇ।
ਆ ਕੀ ਆ ਬੁੜਾ ਜਾ ਓਏ?
ਓਏ ਕਰਦਾ ਸੀ ਉੱਥੇ ਜਾਨਵਰ ਡੱਗੀ ਤੇ ਨੱਚਦਾ ਸੀ।
ਆ ਕੀ ਹੈ?
ਉਹ ਯਾਰ ਮੈਨੂੰ ਵੀ ਲੱਗਿਆ ਮੈਂ ਆਹ ਕੀ ਕਰਦਾ, ਮੈਂ ਖੰਡ ਨੂੰ ਆਖਿਆ ਉਹ ਕਾ ਦੰਦ ਕੱਢੀ ਜਾਂਦਾ ਟੱਡਿਆ ਜਾ ਮੇਰੇ ਕਣੀ ਓਏ।
ਊਂ ਤਾਂ ਕਹਿੰਦਾ ਮੇਰਾ ਲੱਕ ਦੁਖਦਾ, ਉਹਨੇ ਤੂੰ ਐ ਜੇ ਕਰੀ ਜਾਂਦਾ।
ਹਾਂ, ਉਹ ਭੈਣ ਦਾ ਜਾਨਵਰ ਕਰਦਾ ਹੀ ਬੜਾ ਸੋਹਣਾ ਸੀ ਡੱਗੀ ਤੇ।
ਕਿਵੇਂ ਕਰਦਾ ਸੀ ਇੱਕ ਵਾਰ ਕੇ ਦਿਖਾਈ।
ਉਹ ਮੋਰ ਵਾਂਗੂ ਐ ਪਹਿਲਾਂ ਪਾਉਂਦਾ ਸੀ ਭੈਣ ਦੇਣੇ ਦਾ।
ਐ ਹੁੰਦਾ ਸੀ।
ਆ ਕੀ ਚੀਜ਼ ਹੈ?
ਉਹ ਮੇਰਾ ਤਾਂ ਲੱਕ ਦੁਖਣ ਲੱਗ ਗਿਆ, ਪਹਿਲਾਂ ਬੜਾ ਸੋਹਣਾ ਕਰਦਾ।
ਓਏ ਸੌ ਲੱਗੇ ਓਏ, ਸਾਡਾ ਨਾ ਤੂੰ ਬਾਹਲਾ ਸੋਹਣਾ ਲੱਗਦਾ ਐ ਕਰਦਾ ਓਏ।
ਓਏ ਐ ਤੋਂ ਆਏ ਤਾਂ ਪੁੱਛ ਲਓ ਆ ਕੀ ਹੈ?
ਉਹ ਮੈਥੋਂ ਨਹੀਂ ਹੁੰਦਾ ਓਏ ਭੈਣ ਦੇ ਜਰ ਚਾਵਲੋ, ਤੁਸੀਂ ਕਿੱਥੋਂ ਆ ਗਏ ਖੜ।
ਓਏ ਓਏ ਭਾਈ, ਸੌ ਲੱਗੇ।
ਚਲੋ ਓਏ ਘਰੇ ਭੈਣ ਦੇ ਮੁੰਡਿਆਂ ਚ ਨਾ ਚਲੋ, ਚੱਲ ਓਏ ਤੂੰ ਵੀ ਚੱਲ
ਖੜਦਾ ਓਏ ਬੁੜਾ ਤੂੰ,
ਬਾਬਾ ਬਾਬਾ
ਚੱਲ।
ਖੜਦਾ ਬੁੜਾ ਜਾ,
ਭਗਤਾ ਜਾਨਾ, ਮੈਂ ਭਗਤਾ ਜਾਨਾ। ਖੜ ਜਾ ਓਏ, ਚੱਲਾਂਗੇ, ਖੜ ਜਾ।
ਖੜਦਾ।
ਇੱਕ ਵਾਰੀ ਕਰਕੇ ਦਿਖਾ ਦੇ, ਇੱਕ ਵਾਰੀ।
ਕੀ ਆ? ਉਹ ਭੈਣ ਦੇ ਮੈਂ ਗੁੰਡਾ ਮੈਂ ਭੈਣ ਦੇ ਖਸਮਾਂ ਦਾ ਭੈਣ ਦੇ।
ਕੋਈ ਨੀ, ਕੋਈ ਨੀ ਬੁੜਾ।